ਮਾਂ ਦੀ ਸਹੁੰ ਖਾਓ, ਇਸ ਫੈਸਲੇ ਤੋਂ ਪਲਟੋਗੇ ਨਹੀਂ। ਦਿੱਲੀ ਹਾਈ ਕੋਰਟ ਵੱਲੋਂ ਪਤੀ ਪਤਨੀ ਦੇ ਤਲਾਕ ਨੂੰ ਲੈ ਕੇ ਸੁਣਾਏ ਇੱਕ ਫੈਸਲੇ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹ ਬਿਆਨ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਹ ਬਿਆਨ ਕਿਸੇ ਹੋਰ ਨੇ ਨਹੀਂ, ਬਲਕਿ ਟੀਮ ਇੰਡੀਆ ਦੇ ਗੇਂਦਬਾਜ਼ ਯੁਜਵੇਂਦਰ ਚਹਿਲ ਨੇ ਆਪਣੇ ਇੰਸਟਾਗ੍ਰਾਮ ਤੇ ਲਿਖਿਆ ਸੀ। ਹਾਲਾਂਕਿ ਕੁਝ ਹੀ ਦੇਰ ਦੇ ਵਿੱਚ ਚਹਿਲ ਨੇ ਆਪਣੀ ਇਹ ਪੋਸਟ ਸੋਸ਼ਲ ਮੀਡੀਆ ਤੋਂ ਡਿਲੀਟ ਕਰ ਦਿੱਤੀ ਸੀ, ਪਰ ਜਿਹੜੀ ਗੱਲ ਯੁਜਵੇਂਦਰ ਨੇ ਆਪਣੇ ਸੋਸ਼ਲ ਮੀਡੀਆ ਤੇ ਕਹੀ, ਉਸ ਤੇ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਚੀਫ ਜਸਟਿਸ ਵੀ ਚਿੰਤਾ ਜਤਾ ਚੁੱਕੇ ਹਨ। ਆਖਿਰਕਾਰ ਕੀ ਹੈ ਪੂਰਾ ਮਸਲਾ? ਸਤਿ ਸ੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ PRIME STORY ਦੇ ਨਾਲ ਮੈਂ harsharan kaur. ਝੱਟ ਮੰਗਣੀ ਤੇ ਪੱਟ ਵਿਆਹ, ਇਹ ਤੁਸੀਂ ਅਕਸਰ ਸੁਣਿਆ ਹੋਣਾ, ਪਰ ਇਸ ਕਹਾਵਤ ਦੇ ਵਿੱਚ ਅੱਜਕੱਲ ਦੋ ਹੋਰ ਸ਼ਬਦ ਸ਼ਾਮਲ ਹੋ ਗਏ ਨੇ: ਝੱਟ ਮੰਗਣੀ ਪੱਟ ਵਿਆਹ ਤੇ ਫੱਟ ਤਲਾਕ, ਬਦਲੇ ਵਿੱਚ ਪਤਨੀ ਵੱਲੋਂ ਕਰੋੜਾਂ ਦਾ ਮੁਆਵਜ਼ਾ। ਸਾਡਾ ਮਕਸਦ ਮਹਿਲਾਵਾਂ ਦੇ ਤਲਾਕ ਤੋਂ ਬਾਅਦ ਮੁਆਵਜ਼ੇ ਦੇ ਹੱਕ ਨੂੰ ਗਲਤ ਠਹਿਰਾਉਣਾ ਨਹੀਂ, ਬਲਕਿ ਉਹਨਾਂ ਲੋਕਾਂ ਨੂੰ ਬੇਨਕਾਬ ਕਰਨਾ ਹੈ ਜਿਨ੍ਹਾਂ ਨੇ ਇਸ ਨੂੰ ਹਥਿਆਰ ਵਾਂਗੂ ਵਰਤਣਾ ਸ਼ੁਰੂ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਵੀ ਇਸੇ ਨੂੰ ਲੈ ਕੇ, ਇਸੇ ਲਹਿਜ਼ੇ ਨੂੰ ਲੈ ਕੇ ਚਿੰਤਾ ਜਤਾਈ ਹੈ। ਅਸੀਂ ਤੁਹਾਡੇ ਸਾਹਮਣੇ ਇਹਨਾਂ ਕੇਸਾਂ ਦੀ ਇੱਕ ਲੰਬੀ ਲਿਸਟ ਰੱਖਾਂਗੇ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਤੀ ਪਤਨੀ ਦੇ ਤਲਾਕ ਦੇ ਮਾਮਲੇ ਵਿੱਚ ਦਿੱਲੀ ਹਾਈ ਕੋਰਟ ਦੇ ਤਾਜ਼ਾ ਫੈਸਲੇ ਤੋਂ ਬਾਅਦ ALIMONY ਯਾਨੀ ਕਿ ਮਹਿਲਾਵਾਂ ਨੂੰ ਮਿਲਣ ਵਾਲੇ ਮੁਆਵਜ਼ੇ ਦੇ ਹੱਕ ਨੂੰ ਲੈ ਕੇ ਨਵੀਂ ਬਹਿਸ ਛਿੜ ਗਈ ਹੈ। ਕ੍ਰਿਕਟਰ ਯੁਜਵੇਂਦਰ ਚਹਿਲ ਦਾ ਇੰਸਟਾਗ੍ਰਾਮ ਪੋਸਟ ਵੀ ਇਸੇ ਨੂੰ ਲੈ ਕੇ ਹੀ ਵਾਇਰਲ ਹੋ ਰਿਹਾ ਹੈ। ਤਕਰੀਬਨ ਦੋ ਸਾਲ ਦੇ ਵਿਆਹ ਤੋਂ ਬਾਅਦ ਇਸੇ ਸਾਲ ਹੀ ਯੁਜਵੇਂਦਰ ਦਾ ਪਤਨੀ ਤਨਸ਼ਰੀ ਵਰਮਾ ਨਾਲ ਤਲਾਕ ਹੋਇਆ। ਇਸ ਲਈ ਚਹਿਲ ਨੇ ਪਤਨੀ ਨੂੰ ਚਾਰ ਕਰੋੜ ਪਚੱਤਰ ਲੱਖ ਦੀ ALIMONY ਦਿੱਤੀ ਸੀ। ਹਾਲਾਂਕਿ ਤਲਾਕ ਅਤੇ ALIMONY ਨੂੰ ਦੋਵਾਂ ਨੇ ਆਪਸੀ ਸਹਿਮਤੀ ਦੱਸਿਆ ਸੀ, ਪਰ ਕਰੋੜਾਂ ਦੀ ALIMONY ਦੇਣ ਦਾ ਦਰਦ ਯੁਜਵੇਂਦਰ ਚਹਿਲ ਨੇ ਇਸ਼ਾਰਿਆਂ ਇਸ਼ਾਰਿਆਂ ਵਿੱਚ ਕਈ ਵਾਰੀ ਜ਼ਾਹਿਰ ਕੀਤਾ। ਤਲਾਕ ਦੀ ਆਖਰੀ ਤਰੀਕ ਵੇਲੇ Chahal "Be your own sugar daddy" the T-shirt ਪਾ ਕੇ ਪਹੁੰਚੇ ਸਨ। ਇਹ ਕਿਤੇ ਨਾ ਕਿਤੇ ਪਤਨੀ ਵੱਲੋਂ ਕਰੋੜਾਂ ਦੀ ALIMONY ਨੂੰ ਲੈ ਕੇ ਤੰਜ ਸੀ। ਹੁਣ ਰੇਲਵੇ ਦੇ ਵਿੱਚ ਕੰਮ ਕਰ ਰਹੀ ਮਹਿਲਾ ਅਧਿਕਾਰੀ ਦੇ ਤਲਾਕ ਮਾਮਲੇ ਵਿੱਚ ਜਦੋਂ ਦਿੱਲੀ ਹਾਈ ਕੋਰਟ ਨੇ ਪੰਜਾਹ ਲੱਖ ਰੁਪਏ ਦੀ ALIMONY ਨੂੰ ਖਾਰਜ ਕਰ ਦਿੱਤਾ, ਸਾਫ਼ ਕਿਹਾ ਕਿ ਤੁਸੀਂ ਇਸ ਦੇ ਹੱਕਦਾਰ ਨਹੀਂ ਹੋ, ਤੁਸੀਂ ਆਰਥਿਕ ਤੌਰ ਤੇ ਸਮਰੱਥ ਹੋ, ALIMONY ਦੀ ਮੰਗ ਨਹੀਂ ਕਰ ਸਕਦੇ, ALIMONY ਸਮਾਜਿਕ ਨਿਆਂ ਲਈ ਹੈ, ਅਮੀਰ ਬਣਨ ਦਾ ਜ਼ਰੀਆ ਨਹੀਂ। ਤਾਂ ਕ੍ਰਿਕਟਰ ਯੁਜਵੇਂਦਰ ਚਹਿਲ ਇਸ ਫੈਸਲੇ ਤੋਂ ਇੰਨੇ ਖੁਸ਼ ਹੋਏ ਕਿ ਉਹਨਾਂ ਨੇ ਹਾਈ ਕੋਰਟ ਦੇ ਫੈਸਲੇ ਨੂੰ ਸਾਂਝਾ ਕਰਦਿਆਂ ਲਿਖਿਆ, "ਮਾਂ ਦੀ ਸਹੁੰ ਖਾਓ, ਪਲਟੋਗੇ ਨਹੀਂ ਤੁਸੀਂ ਇਸ ਫੈਸਲੇ ਤੋਂ।" ਦਰਅਸਲ ਇਹ ਮਾਮਲਾ ਦੋ ਹਜ਼ਾਰ ਦਸ ਦੇ ਵਿੱਚ ਰੇਲਵੇ 'ਚ ਕੰਮ ਕਰਨ ਵਾਲੀ ਇੱਕ ਮਹਿਲਾ ਅਧਿਕਾਰੀ ਦੇ ਨਾਲ ਜੁੜਿਆ ਹੋਇਆ, ਜਿਸ ਦਾ ਵਿਆਹ ਇੱਕ ਵਕੀਲ ਨਾਲ ਹੋਇਆ ਸੀ। ਵਿਆਹ ਦੇ ਚੌਦਾਂ ਮਹੀਨੇ ਬਾਅਦ ਵਕੀਲ ਨੇ ਪਤਨੀ ਤੋਂ ਇਹ ਕਹਿ ਕੇ ਤਲਾਕ ਮੰਗ ਲਿਆ ਕਿ ਮੈਨੂੰ ਪਤਨੀ ਕੁੱਟਦੀ ਹੈ, ਬੇਇੱਜ਼ਤੀ ਕਰਦੀ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਹੈ, ਲਿਹਾਜ਼ਾ ਮੈਨੂੰ ਤਲਾਕ ਚਾਹੀਦਾ ਹੈ। ਪਤਨੀ ਅਦਾਲਤ ਵਿੱਚ ਇੱਕ ਮਿੰਟ ਵਿੱਚ ਤਲਾਕ ਦੇਣ ਲਈ ਰਾਜ਼ੀ ਵੀ ਹੋ ਗਈ, ਪਰ ਸ਼ਰਤ ਰੱਖੀ ਕਿ ਮੁਆਵਜ਼ੇ ਵਜੋਂ ਉਸ ਨੂੰ ਪੰਜਾਹ ਲੱਖ ਰੁਪਏ ਦਿੱਤੇ ਜਾਣ। ਮਾਮਲੇ ਦੀ ਸੁਣਵਾਈ ਕਰ ਰਹੇ ਜੱਜ ਨੇ ਵੇਖਿਆ ਕਿ ਪਤਨੀ ਵੱਲੋਂ ਇੱਕ ਵਾਰ ਵੀ ਰਿਸ਼ਤੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਉਸ ਦਾ ਪੂਰਾ ਫੋਕਸ ਪੰਜਾਹ ਲੱਖ ਦੀ ALIMONY ਤੇ ਸੀ।
ਅਦਾਲਤ ਨੇ ਵੇਖਿਆ ਪਤੀ ਪਤਨੀ ਦਾ ਕੋਈ ਬੱਚਾ ਵੀ ਨਹੀਂ ਹੈ, ਪਤਨੀ ਤੇ ਕੋਈ ਨਿਰਭਰ ਵੀ ਨਹੀਂ ਹੈ। ਉਹ ਰੇਲਵੇ ਦੇ ਵਿੱਚ ਅਫਸਰ ਹੁੰਦਿਆਂ ਮੋਟੀ ਤਨਖਾਹ ਲੈਂਦੀ ਹੈ। ਇਸ ਲਿਹਾਜ਼ ਨਾਲ ਉਹ ਸਿਰਫ ਚੌਦਾਂ ਮਹੀਨੇ ਦੇ ਵਿਆਹ ਲਈ ਪੰਜਾਹ ਲੱਖ ਦੀ ALIMONY ਦੀ ਹੱਕਦਾਰ ਨਹੀਂ ਹੈ। ਅਦਾਲਤ ਨੇ ਕਿਹਾ, ALIMONY ਦਾ ਪੈਸਾ ਉਸ ਪਤਨੀ ਨੂੰ ਮਿਲਦਾ ਹੈ ਜੋ ਨੌਕਰੀ ਨਾ ਕਰਦੀ ਹੋਵੇ, ਆਪਣਾ ਖਰਚਾ ਨਾ ਕੱਢ ਸਕਦੀ ਹੋਵੇ, ਪਰ ਤੁਸੀਂ ਇਸ ਦੇ ਹੱਕਦਾਰ ਨਹੀਂ ਹੋ, ਤੁਸੀਂ ਆਪਣਾ ਖਰਚਾ ਆਪ ਚੁੱਕ ਸਕਦੇ ਹੋ। ਸਿਰਫ ਹਾਈ ਕੋਰਟ ਨੇ ਹੀ ਨਹੀਂ, ਸੁਪਰੀਮ ਕੋਰਟ ਦੇ ਮੌਜੂਦਾ ਚੀਫ ਜਸਟਿਸ ਬੀ ਆਰ ਗਵਈ ਨੇ ਵੀ ਇਸੇ ਸਾਲ ਤਲਾਕ ਦੇ ਇੱਕ ਮਾਮਲੇ ਨੂੰ ਇੱਕ ਮਾਮਲੇ ਵਿੱਚ ALIMONY ਦੇ ਪੈਸੇ ਨੂੰ ਲੈ ਕੇ ਸਖਤ ਟਿੱਪਣੀ ਕੀਤੀ ਸੀ। ਇਸੇ ਸਾਲ ਸੁਪਰੀਮ ਕੋਰਟ ਵਿੱਚ I T engineer ਮਹਿਲਾ ਦੇ ਤਲਾਕ ਦਾ ਮਾਮਲਾ ਪਹੁੰਚਿਆ, ਜਿਸ ਵਿੱਚ ਮਹਿਲਾ ਨੇ ਅਠਾਰਾਂ ਮਹੀਨੇ ਦੇ ਵਿਆਹ ਤੋਂ ਬਾਅਦ ਤਲਾਕ ਸਮੇਂ ALIMONY ਦੇ ਰੂਪ 'ਚ ਬਾਰਾਂ ਕਰੋੜ ਰੁਪਏ, ਮੁੰਬਈ 'ਚ ਇੱਕ ਘਰ ਅਤੇ B M W ਕਾਰ ਮੰਗੀ ਸੀ। ਚੀਫ ਜਸਟਿਸ ਬੀ ਆਰ ਗਵਈ ਨੇ ਸਖਤ ਟਿੱਪਣੀ ਕਰਦੇ ਹੋਏ ਮਹਿਲਾ ਨੂੰ ਪੁੱਛਿਆ ਸੀ, "Why don't you earn?" ਯਾਨੀ ਕਿ ਤੁਸੀਂ ਖੁਦ ਕਿਉਂ ਨਹੀਂ ਕਮਾ ਸਕਦੇ? ਤੁਸੀਂ ਪੜ੍ਹੇ ਲਿਖੇ ਹੋ, ਆਪ ਕਮਾ ਕੇ ਖਾ ਸਕਦੇ ਹੋ, ਇੰਨਾ ਕੁਝ ਤੁਹਾਨੂੰ ਚਾਹੀਦਾ ਤਾਂ ਖੁਦ ਕਿਉਂ ਨਹੀਂ ਕਮਾਉਂਦੇ? ਤੁਸੀਂ ਵਿਆਹ ਦੇ ਹਰ ਮਹੀਨੇ ਦੀ ਇਵਜ਼ ਵਿੱਚ ਇੱਕ ਕਰੋੜ ਰੁਪਈਆ ਮੰਗ ਰਹੇ ਹੋ। ਚੀਫ ਜਸਟਿਸ ਨੇ ਫਟਕਾਰ ਲਾਉਂਦੇ ਹੋਏ ਕਿਹਾ ਸੀ ਕਿ ਅੱਜ ਦੇ ਸਮੇਂ ਮਹਿਲਾਵਾਂ ਨੂੰ ਆਤਮ ਨਿਰਭਰ ਹੋਣਾ ਚਾਹੀਦਾ ਹੈ। ਮਹਿਲਾ ਨੇ ਕਿਹਾ, ਮੇਰਾ ਪਤੀ ਅਮੀਰ ਆਦਮੀ ਹੈ, ਉਸਨੇ ਵਿਆਹ ਨੂੰ ਖਤਮ ਕਰਨ ਲਈ ਮੈਨੂੰ ਸਿਜ਼ੋਫਰੇਨੀਆ ਪੀੜਤ ਕਰ ਦਿੱਤਾ। ਜਵਾਬ ਵਿੱਚ ਚੀਫ ਜਸਟਿਸ ਨੇ ਕਿਹਾ ਸੀ, ਤੁਸੀਂ ਆਪਣੇ ਪਤੀ ਦੀ ਜਾਇਦਾਦ ਤੇ ਫਿਰ ਵੀ ਦਾਅਵਾ ਨਹੀਂ ਕਰ ਸਕਦੇ। ਪਤੀ ਦੇ ਵਕੀਲ ਨੇ ਕਿਹਾ ਕਿ ਪਤਨੀ ਕੋਲ ਪਹਿਲਾਂ ਤੋਂ ਹੀ ਘਰ ਹੈ। ਅਖੀਰ ਵਿੱਚ ਚੀਫ ਜਸਟਿਸ ਨੇ ਮਹਿਲਾ ਨੂੰ ਕਿਹਾ ਸੀ ਕਿ ਚਾਰ ਕਰੋੜ ਜਾਂ ਫਲੈਟ, ਦੋਹਾਂ ਵਿੱਚੋਂ ਸਿਰਫ ਇੱਕ ਚੀਜ਼ ਹੀ ਤੁਹਾਨੂੰ ਮਿਲੇਗੀ। ਇਸੇ ਤਰ੍ਹਾਂ ਦਾ ਇੱਕ ਮਾਮਲਾ ਕਰਨਾਟਕਾ ਹਾਈ ਕੋਰਟ ਦੇ ਵਿੱਚ ਸਾਹਮਣੇ ਆਇਆ, ਜਦੋਂ ਮਹਿਲਾ ਜੱਜ ALIMONY ਦਾ ਮਾਮਲਾ ਦੇਖ ਕੇ ਹੈਰਾਨ ਰਹਿ ਗਏ। ALIMONY ਦੀ ਮੰਗ ਕਰ ਰਹੀ ਪਤਨੀ ਨੇ ਅਦਾਲਤ ਤੋਂ ਮੰਗ ਕੀਤੀ ਕਿ ਉਸ ਨੂੰ ਹਰ ਮਹੀਨੇ ਪਤੀ ਤੋਂ ਛੇ ਲੱਖ ਛੇ ਹਜ਼ਾਰ ਦੀ ALIMONY ਦੇ ਰੂਪ 'ਚ ਪੈਸੇ ਦਿੱਤੇ ਜਾਣ। ਉਸਨੇ ਖਰਚੇ ਦੀ ਲਿਸਟ ਵੀ ਅਦਾਲਤ ਨੂੰ ਸੌਂਪੀ, ਜਿਸ ਵਿੱਚ ਉਹਨੇ ਕਿਹਾ ਕਿ ਹਰ ਮਹੀਨੇ ਚਾਰ ਤੋਂ ਪੰਜ ਲੱਖ ਉਸਦੇ ਗੋਡਿਆਂ ਦੇ ਦਰਦ ਲਈ ਫਿਜ਼ੀਓਥੈਰੇਪੀ ਤੇ ਖਰਚ ਹੋ ਜਾਂਦੇ ਨੇ, ਪੰਦਰਾਂ ਹਜ਼ਾਰ ਹਰ ਮਹੀਨੇ ਜੁੱਤੀਆਂ ਤੇ ਖਰਚਾ ਹੁੰਦਾ ਹੈ, ਸੱਠ ਹਜ਼ਾਰ ਦਾ ਰਾਸ਼ਨ ਆਉਂਦਾ ਹੈ, ਹਜ਼ਾਰਾਂ ਰੁਪਏ ਬਾਹਰ ਖਾਣਾ ਖਾਣ ਦੇ ਵਿੱਚ ਖਰਚ ਹੋ ਜਾਂਦੇ ਨੇ। ਫਿਰ ਮਹਿਲਾ ਜੱਜ ਨੇ ਅਜਿਹੀ ਪਤਨੀ ਨੂੰ ਫਟਕਾਰ ਲਾਉਂਦੇ ਹੋਏ ਕਿਹਾ ਸੀ ਕਿ ਤੁਹਾਡੇ ਤੇ ਬੱਚਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਜਦਕਿ ਪਤੀ ਨੇ ਬੱਚਿਆਂ ਦੋਵੇਂ ਬੱਚਿਆਂ ਦੀ ਜ਼ਿੰਮੇਵਾਰੀ ਲਈ ਹੈ, ਤੇ ਫਿਰ ਤੁਸੀਂ ਇੰਨੇ ਮਹਿੰਗੇ ਖਰਚੇ ਜੇ ਪੂਰੇ ਕਰਨੇ ਨੇ ਤਾਂ ਖੁਦ ਕਮਾ ਲਓ।
There is a duty, there is a duty also.
In order to show the actual picture, my lord.
No, please don't tell the court that this is all a person requires. Six lakh sixteen thousand three hundred per month. Does anybody spend this much? A single lady for herself? Oh, if she wants to spend, let her earn, not on the husband. Please tell your client. What is this? You don't have, you have no other responsibility of the family. You don't have to take care of the children. You want for yourself. You, you say, I want six lakh sixteen thousand. That's not the purport of section twenty-four. And it is not a punishment to the husband that if he is having a dispute uh, with wife to grant six lakh sixteen thousand. You should be reasonable in telling it. Not that I will tell some figure and the let it is for the court uh, to give some amount or the other.
ਦਰਅਸਲ ALIMONY ਪਤੀ ਤੇ ਪਤਨੀ ਦੋਹਾਂ ਲਈ ਬਣੀ ਹੈ। ਦੋਹਾਂ ਵਿੱਚੋਂ ਕੋਈ ਵੀ ਜਿਹੜਾ ਆਰਥਿਕ ਤੌਰ ਤੇ ਅਸਮਰੱਥ ਹੈ, ਇਸ ਨੂੰ ਲੈ ਸਕਦਾ ਹੈ, ਯਾਨੀ ਕਿ ਜਿਹੜਾ ਅਸਮਰੱਥ ਹੈ ਉਹ ਦੂਸਰੇ ਤੋਂ ਲੈ ਸਕਦਾ ਹੈ, ਚਾਹੇ ਉਹ ਪਤੀ ਹੋਵੇ ਚਾਹੇ ਪਤਨੀ ਹੋਵੇ। ਪਰ ਜਿਸ ਤਰੀਕੇ ਦੇ ਨਾਲ ਦਾਜ ਖਿਲਾਫ ਬਣਿਆ ਕਾਨੂੰਨ ਮਹਿਲਾਵਾਂ ਨੂੰ ਸੁਰੱਖਿਆ ਦੇਣ ਲਈ ਸੀ, ਪਰ ਕੁਝ ਕੁ ਮਹਿਲਾਵਾਂ ਨੇ ਇਸ ਦੀ ਗਲਤ ਵਰਤੋਂ ਵੀ ਕੀਤੀ। ਇਸੇ ਤਰ੍ਹਾਂ ALIMONY ਮਹਿਲਾ ਨੂੰ ਆਰਥਿਕ ਸੁਰੱਖਿਆ ਦੇਣ ਲਈ ਬਣਿਆ ਸੀ, ਪਰ ਲਗਾਤਾਰ ALIMONY ਦੇ ਅਧਿਕਾਰ ਦੀ ਗਲਤ ਵਰਤੋਂ ਨੂੰ ਲੈ ਕੇ ਆ ਰਹੇ ਕੇਸਾਂ ਨੇ ਇਸ ਕਾਨੂੰਨ ਤੇ ਕਈ ਸਵਾਲ ਖੜੇ ਕਰ ਦਿੱਤੇ ਹਨ। ਸੁਪਰੀਮ ਕੋਰਟ ਵੱਲੋਂ ALIMONY ਤੈਅ ਕਰਨ ਦੇ ਲਈ ਅੱਠ ਗਾਈਡਲਾਈਨਜ਼ ਜਾਰੀ ਕੀਤੀਆਂ ਗਈਆਂ ਹਨ, ਜਿਸ ਮੁਤਾਬਿਕ ALIMONY ਦੇ ਲਈ ਤੈਅ ਕਰਨ ਦੇ ਲਈ ਪਤੀ ਦਾ ਸਮਾਜਿਕ ਤੇ ਆਰਥਿਕ ਪਤੀ ਦੇ ਕੀ ਹਾਲਾਤ ਹਨ ਇਹ ਵੇਖਿਆ ਜਾਊਗਾ। ਪਤਨੀ ਤੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕੀ ਲੋੜਾਂ ਹਨ ਉਸ ਨੂੰ ਵੀ ਧਿਆਨ ਵਿੱਚ ਰੱਖਿਆ ਜਾਊਗਾ। ਪਤੀ ਪਤਨੀ ਦੀ ਸਿੱਖਿਅਤ ਯੋਗਤਾ ਤੇ ਨੌਕਰੀ ALIMONY ਤੈਅ ਕਰਨ ਦਾ ਅਹਿਮ ਪੁਆਇੰਟ ਹੋਵੇਗਾ। ਇਸ ਤੋਂ ਇਲਾਵਾ ਪਤੀ ਪਤਨੀ ਦੀ ਆਮਦਨ ਦੇ ਨਾਲ ਕਿੰਨੀ ਜਾਇਦਾਦ ਹੈ, ਪਤਨੀ ਦਾ ਵਿਆਹ ਦੌਰਾਨ ਸਹੁਰੇ ਪਰਿਵਾਰ ਨਾਲ ਕਿਹੋ ਜਿਹਾ ਰਿਸ਼ਤਾ ਸੀ, ਕੀ ਪਤਨੀ ਨੇ ਪਰਿਵਾਰ ਲਈ ਆਪਣੀ ਨੌਕਰੀ ਛੱਡੀ ਸੀ, ਤਲਾਕ ਦਾ ਕੇਸ ਤੇ ALIMONY ਹਾਸਲ ਕਰਨ ਦੌਰਾਨ ਪਤਨੀ ਦੇ ਕਿੰਨੇ ਪੈਸੇ ਖਰਚ ਹੋਏ। ਅਦਾਲਤ ALIMONY ਤੈਅ ਕਰਨ ਵਕਤ ਇਹ ਵੇਖੇਗੀ ਕਿ ਪਤੀ ਦੀ ਕਮਾਈ ਦਾ ਕੀ ਸਾਧਨ ਹੈ ਤੇ ਉਸ ਦੇ ਸਿਰ ਤੇ ਪਰਿਵਾਰ ਦੀਆਂ ਹੋਰ ਕਿਹੜੀਆਂ ਜ਼ਿੰਮੇਵਾਰੀਆਂ ਹਨ ਜਾਂ ਫਿਰ ਹੁੰਦੀਆਂ ਹਨ। ਪਰ ਇਹ ਸੱਚ ਹੈ ਕਿ ਸਾਡੇ ਮੁਲਕ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹੋ ਜਿਹੇ ਲੋਕ ਭਾਵੇਂ ਥੋੜੇ ਹੋਣ ਪਰ ਹੁੰਦੇ ਜ਼ਰੂਰ ਨੇ ਜਿਹੜੇ ਕਾਨੂੰਨ ਦਾ ਵੀ ਨਾਜਾਇਜ਼ ਫਾਇਦਾ ਚੁੱਕ ਲੈਂਦੇ ਨੇ। ਹਾਲਾਂਕਿ ਇਹ ਵੀ ਸੱਚ ਹੈ ਸਾਡੇ ਮੁਲਕ ਦੇ ਵਿੱਚ ਕਿ ਕਈ ਮਹਿਲਾਵਾਂ ਨੂੰ ਉਹਨਾਂ ਦਾ ਹੱਕ ਵੀ ਨਹੀਂ ਮਿਲਦਾ। ਕਈ ਮਹਿਲਾਵਾਂ ਅੰਦਰ ਘਰ ਦੇ ਵਿੱਚ ਵੜ ਕੇ ਹੀ ਬੈਠੀਆਂ ਰਹਿੰਦੀਆਂ ਨੇ, ਕਈਆਂ ਦੇ ਨਾਲ ਜ਼ੁਲਮ ਵੀ ਹੁੰਦਾ ਹੈ, ਤਸ਼ੱਦਦ ਹੁੰਦਾ ਹੈ, ਜਾਨ ਤੱਕ ਚਲੀ ਜਾਂਦੀ ਹੈ, ਉਹ ਕਾਨੂੰਨ ਦਾ ਫਾਇਦਾ ਵੀ ਨਹੀਂ ਲੈ ਸਕਦੀਆਂ। ਪਰ ਕਈ ਅਜਿਹੀਆਂ ਵੀ ਹਨ ਜਿਹੜੀਆਂ ਕਾਨੂੰਨ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੀਆਂ ਹਨ ਤੇ ਉਹਨਾਂ ਨੂੰ ਸਾਡੇ ਮੁਲਕ ਦੀਆਂ ਅਦਾਲਤਾਂ ਦੇ ਜੱਜ ਸਾਹਿਬਾਨਾਂ ਦੇ ਵੱਲੋਂ ਚੰਗੇ ਜਵਾਬ ਦਿੱਤੇ ਗਏ ਹਨ। ਦਰਅਸਲ ਪਤੀ ਪਤਨੀ ਦਾ ਰਿਸ਼ਤਾ ਕਦਮ ਨਾਲ ਕਦਮ ਮਿਲਾ ਕੇ ਚੱਲਣ ਵਾਲਾ ਰਿਸ਼ਤਾ ਹੁੰਦਾ ਹੈ, ਪਰ ਦੋਹਾਂ ਦੇ ਵਿੱਚੋਂ ਜੇ ਕਿਸੇ ਇੱਕ ਦੇ ਮਨ 'ਚ ਲਾਲਚ ਆ ਜਾਵੇ ਤਾਂ ਕਦਮ ਭਟਕਣ ਦੇ ਵਿੱਚ ਦੇਰ ਨਹੀਂ ਲੱਗਦੀ। ਅਦਾਲਤ ਦੀ ਭਾਸ਼ਾ ਵਿੱਚ ALIMONY ਮਰਹਮ ਸੀ ਰਿਸ਼ਤੇ ਵਿੱਚ ਆਏ ਦਰਦ ਨੂੰ ਭਰਨ ਦਾ, ਪਰ ਇਸ ਨੂੰ ਜੇ ਹਥਿਆਰ ਬਣਾ ਲਿਆ ਜਾਵੇ ਤਾਂ ਇਹ ਜ਼ਖਮਾਂ ਤੇ ਲੂਣ ਭੁੱਕਣ ਵਰਗਾ ਹੋ ਜਾਂਦਾ ਹੈ ਤੇ ਅਜਿਹੀਆਂ ਚਾਲਾਂ ਕਿਤੇ ਨਾ ਕਿਤੇ ਪਤੀ ਪਤਨੀ ਦੇ ਰਿਸ਼ਤੇ ਨੂੰ ਖਤਮ ਵੀ ਕਰ ਦਿੰਦੀਆਂ ਹਨ, ਭਰੋਸਾ ਤੋੜ ਦਿੰਦੀਆਂ ਹਨ। ਖਾਲਸ PRIME STORY ਦੇ ਵਿੱਚ ਇੱਥੇ ਹੀ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।